ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ ਪਿੰਡ ਭਲੂਰ ਤੋਂ ਨੌਜਵਾਨ ਬਈ ਲੈ ਕੇ ਚੱਲੇ ਆ ਰੇਤਾ ਦੀਆਂ ਟਰਾਲੀਆਂ ਫੂਲੇ ਵਾਲੇ ਗਊਸ਼ਾਲਾ ਦੇ ਵਿੱਚ। ਤੇ ਸਾਡੇ ਪਿੰਡ ਦੇ ਇਹ ਨੌਜਵਾਨ ਬਈ ਬੜੀ ਸੇਵਾ ਕਰਦੇ ਆ ਤੇ ਗਊਸ਼ਾਲਾ ਅੱਜ ਲੈ ਕੇ ਚੱਲੇ ਆ ਰੇਤਾ ਦੇ ਟਰਾਲੇ ਘੱਟੋ ਘੱਟ 50 ਤੋਂ 60। ਤੇ ਇੱਧਰ ਨੌਜਵਾਨ ਵੀ ਸਾਰੇ ਖੜ੍ਹੇ ਆ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੋ। ਬਹੁਤ ਵਧੀਆ ਉਪਰਾਲਾ ਬਈ ਆਪਣੇ ਪਿੰਡ ਦੇ ਵੀਰਾਂ ਦਾ। ਤੇ ਅੱਜ ਲੰਡਿਆਂ ਦੇ ਰਾਹ ਤੋਂ ਇਹ ਟਰਾਲੇ ਸਾਰੇ ਤੁਰਨੇ ਆ ਤੇ ਜਿੰਨੇ ਵੀ ਨੌਜਵਾਨ ਚੱਲੇ ਆ, ਸਭ ਦੀ ਸੇਵਾ ਵਾਹਿਗੁਰੂ ਮਨਜ਼ੂਰ ਕਰੇ। ਤੇ ਬੜੀ ਮਹਾਨ ਸੇਵਾ ਬਈ ਤੇ ਜਿਹੜੀ ਇਹ ਕਰਦੇ ਨੇ, ਲਗਾਤਾਰ ਹੀ ਕਰਦੇ ਰਹਿੰਦੇ ਨੇ। ਤੇ ਅੱਜ 50 ਤੋਂ 60 ਟਰਾਲੇ ਨੌਜਵਾਨ ਲੈ ਕੇ ਚੱਲੇ ਨੇ ਆਪਣੇ ਗਊਸ਼ਾਲਾ। ਤੇ ਸਾਰੇ ਨੌਜਵਾਨ ਇੱਧਰ ਖੜ੍ਹੇ ਨੇ ਤੇ ਟਰਾਲੇ 50 ਤੋਂ 60 ਟਰਾਲੇ ਅੱਜ ਲੈ ਕੇ ਚੱਲੇ ਨੇ ਰੇਤਾ ਦੇ। ਬਾਕੀ ਹਜੇ ਟਰਾਲੇ ਆਉਂਦੇ ਪਏ ਨੇ ਆਪਣੇ ਪਿੰਡ ਭਲੂਰ ਦੇ। ਇਹ ਡੀਸੀ ਭਲੂਰ ਨਾਲ ਡੰਪੀ ਕਬੱਡੀ ਖਿਡਾਰੀ। ਲਓ ਜੀ, ਸਾਰੇ ਵੀਰ ਜੁੜੇ ਆ ਤੇ ਧੰਨਵਾਦ। ਬਹੁਤ ਹੀ ਮਹਾਨ ਸੇਵਾ ਬਾਈ। ਇਹ ਯੋਧੇ ਜਿਹੜੇ ਸਾਡੇ ਪਿੰਡ ਦੇ ਆ, ਇਹ ਰੇਤਾ ਲੈ ਕੇ ਚੱਲੇ ਆ ਗਊਸ਼ਾਲਾ। ਬੜੀ ਮਹਾਨ ਸੇਵਾ। ਹਾਂ ਯੋਧਿਓ, ਕਿਵੇਂ ਆ? ਕਿੱਥੇ ਲੈ ਕੇ ਚੱਲੇ ਅੱਜ? ਕਿੱਥੇ ਲੈ ਕੇ ਚੱਲੇ? ਫੂਲੇ ਵਾਲੇ ਗਊਸ਼ਾਲਾ 'ਚ। ਠੀਕ ਹੈ, ਠੀਕ। ਲਓ ਜੀ, ਬੜੀ ਮਹਾਨ ਸੇਵਾ ਇਹਨਾਂ ਵੀਰਾਂ ਦੀ ਬਾਈ। ਵੱਡੇ ਵੱਡੇ ਟਰਾਲੇ ਰੇਤਾ ਦੇ ਤੇ ਲੱਦ ਕੇ ਲੈ ਚੱਲੇ ਨੇ। ਹਜੇ ਕਾਫੀ ਟਰਾਲੇ ਗਏ ਚੱਲੇ ਆ, ਕੁਝ ਕੁ ਕੁਝ ਕੁ ਹਾਲੇ ਆ ਰਹੇ ਨੇ। ਕਿਵੇਂ ਹੋ, ਚੜ੍ਹਦੀ ਕਲਾ? ਕਿੱਥੇ ਵਾਲੇ? ਠੀਕ ਆ, ਠੀਕ ਆ। ਲਓ ਬਾਈ, ਬੜੀ ਮਹਾਨ ਸੇਵਾ ਵੀਰਾਂ ਦੀ। ਤੇ ਆਹ ਦੇਖੋ ਤੁਸੀਂ, ਟਰਾਲੇ ਰੇਤਾ ਦੇ ਨਾਲ ਪੂਰੇ ਭਰੇ ਆ। ਆਹ ਦੇਖੋ ਤੁਸੀਂ, ਟੀਸੀਆਂ ਕੱਢੀਆਂ। ਬੜੀ ਮਹਾਨ ਸੇਵਾ ਇਹਨਾਂ ਦੀ। ਅਕਸਰ ਹੀ ਜਦੋਂ ਵੀ ਕਿਸੇ ਵੀ ਗਊਸ਼ਾਲਾ 'ਚ ਹੁੰਦੀ ਆ ਸੇਵਾ, ਤੇ ਵੀਰ ਅੱਗੇ ਲੱਗ ਕੇ ਸੇਵਾ ਕਰਦੇ ਨੇ ਤੇ ਜਿਉਂਦੇ ਵਸਦੇ ਰਹਿਣ। ਸੋ ਪਿੰਡ ਦਾ ਭਲਾ ਹੀ ਹੈ ਇਸ ਸੇਵਾ 'ਚ। ਤੇ ਪਿੰਡ ਵਾਸੀ ਜਰੂਰ ਸਪੋਰਟ ਕਰਿਆ ਕਰੋ ਬਾਈ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਜੋ। ਆਹ ਦੇਖੋ ਜੀ, ਇੱਥੋਂ ਤੱਕ ਲਾਈਨਾਂ ਲੱਗੀਆਂ ਆ, ਸਾਰੇ ਟਰੈਕਟਰ ਟਰਾਲੇ ਹੀ ਤੁਹਾਨੂੰ ਦਿਸਣਗੇ ਜਾਂਦਾ ਤੇ ਬੜੀ ਵਧੀਆ ਸੇਵਾ ਕਰਦੇ ਨੇ। ਉੱਥੇ ਬਣਾ ਲਿਆਉਂਦੇ ਆ।
ਮੋਟਰਸਾਈਕਲ ਤੇ।
ਸਭ ਦੀ ਲਿਆ ਦੇਣੀ, ਸਭ ਦੀ। ਗੰਢਿਆਂ ਦੀ ਤੇ ਚਾਹ ਪਾਣੀ ਦੀ ਸੇਵਾ ਅਰਸ਼ ਵਿਰਕ ਵੱਲੋਂ ਬਈ ਕੀਤੀ ਗਈ ਹੈ ਸਾਰੇ ਨੌਜਵਾਨਾਂ ਦੀ ਤੇ ਵਧੀਆ ਸੇਵਾ, ਮਹਾਨ ਸੇਵਾ ਕਰ ਰਹੇ ਨੇ ਤੇ ਇੱਥੇ ਉਹਨਾਂ ਨੇ ਸਾਰੇ ਨੌਜਵਾਨਾਂ ਦਾ ਧੰਨਵਾਦ ਵੀ ਕੀਤਾ। ਸਾਰੇ ਨੌਜਵਾਨਾਂ ਨੇ ਚਾਲੇ। ਲੰਗਰ ਤੋਂ ਬਾਅਦ ਚਾਲੇ ਪਾ ਤੇ ਬਈ।
ਚੱਲ ਓਕੇ ਆ।